ਹਾਏ ਹਾਏ, ਮੈਨੂੰ ਤਾਂ ਕਹਿੰਦੇ ਸੀ ਟਾਈਮ ਨਾਲ ਹੀ ਆ ਜਾਣਾ ਵਾ, ਕਿੰਨਾ ਟਾਈਮ ਹੋ ਗਿਆ ਵਾ, ਅਜੇ ਤੱਕ ਆਏ ਨਹੀਂਗੇ।
ਉਹ ਹੁਣ ਵੀ ਸਭ ਕੁਝ ਵਧੀਆ ਹੋ ਜਾਣਾ ਆ, ਵੇਖੀ ਤੂੰ ਇਹ ਰਿਸ਼ਤਾ ਉਹ ਕਿੰਨਾ ਟੌਪ ਦਾ ਆ ਜਿਹੜਾ ਮੈਂ ਕਰਾਉਣਾ ਆ।
ਲੈ ਭੈਣ ਜੀ, ਆਹ ਗੱਲ ਦੱਸ ਕੇ ਨਾ ਮਨ ਹੀ ਖੁਸ਼ ਕਰਤਾ ਜੀ, ਪਰ ਜਿੰਨਾ ਚਿਰ ਹੁੰਦਾ ਨਹੀਂ ਨਾ, ਓਨਾ ਚਿਰ ਬੜਾ ਫਿਕਰ ਜੀ।
ਰਿਸ਼ਤਾ ਵੀ ਹੋ ਜਾਊਗਾ, ਕਿਉਂ ਫਿਕਰ ਕਰਦੀ ਆ? ਪਹਿਲੋਂ ਜਿਹੜਾ ਗਲ 'ਚ ਫਾਹ ਪਿਆ ਨਾ, ਇਹਨੂੰ ਪਹਿਲੋਂ ਕੱਢੀਏ ਘਰੋਂ।
ਜੋਤ, ਮੈਂ ਤੇ ਬੜਾ ਕੁਝ ਸੋਚਿਆ ਸੀ। ਮੈਂ ਸੋਚਿਆ ਸੀ ਵੀ ਚੱਲ ਰੁਪਿੰਦਰ ਦਾ ਮੈਂ ਹੁਣ ਭਾਰਾ ਹੌਲਾ ਲਾਤਾ ਸਾਰਾ ਹੀ, ਤੇ ਚੱਲ ਹੁਣ ਘਰ ਦੀ ਤਿਆਰੀ ਕਰਾਵਾਂਗੇ, ਅਸੀਂ ਵੀ ਗਾਂਹ ਪਰਿਵਾਰ ਆਪਣਾ ਤੋਰਨਾ ਵਾ, ਕਿੰਨੇ ਖਰਚੇ ਹੁੰਦੇ ਆ। ਪਰ ਮੈਨੂੰ ਕੀ ਪਤਾ ਸੀ ਵੀ ਇੱਕ ਖਰਚਾ ਹੋਰ ਮੈਨੂੰ ਡੀਕਣ ਡਿਆ। ਕੁੜੀ ਵਿਚਾਰੀ ਨੇ ਵੀ ਚਾਰ ਪੰਜ ਮਹੀਨੇ ਤਸੀਹਾ ਕੱਟਿਆ ਤੇ ਹੁਣ ਫੇਰ ਖਰਚਾ ਕਰਨਾ ਪੈਣ ਡਿਆ। ਪਰਮਾਤਮਾ, ਮੈਂ ਕਿਹੜਾ ਆਪਣੇ ਵਾਸਤੇ ਮੰਗਣ ਡਿਆ ਵਾਂ, ਆਪਣੀ ਭੈਣ ਵਾਸਤੇ ਮੰਗਣ ਡਿਆ ਨਾ। ਚੱਲ ਜੇ ਆੜਤੀ ਕੋ ਚੱਲਿਆ ਵਾਂ, ਉਹਦੇ ਮਨ ਮੇਰ ਪੈ ਜੇ ਤੇ ਚੱਲ ਪੈਸੇ ਦੇ ਦੇ ਮੈਨੂੰ।